bikram Singh majithia ਦੀ ਜ਼ਮਾਨਤ ਮਾਮਲੇ ਦੇ ਵਿੱਚ ਵੱਡਾ ਅਪਡੇਟ ਸਾਹਮਣੇ ਆ ਚੁੱਕਿਆ ਹੈ। ਸੁਣਵਾਈ ਹੋ ਚੁੱਕੀ ਹੈ। ਜਿਹੜੀ ਸੁਣਵਾਈ ਲੰਘੇ ਕੱਲ੍ਹ ਹੋਣੀ ਸੀ, ਉਹ ਅੱਜ ਸੁਣਵਾਈ ਕਰ ਦਿੱਤੀ ਗਈ ਹੈ। ਦਰਅਸਲ ਸ਼੍ਰੋਮਣੀ ਅਕਾਲੀ ਦਲ ਆਗੂ bikram singh majithia ਦੀ ਇੱਕ ਮਾਮਲੇ ਦੇ ਵਿੱਚ ਅਗਾਊਂ ਜ਼ਮਾਨਤ ਪਟੀਸ਼ਨ ਉੱਤੇ ਅੱਜ ਪੰਜਾਬ ਅਤੇ ਹਰਿਆਣਾ High Court ਵਿੱਚ ਸੁਣਵਾਈ ਹੋਣੀ ਸੀ। ਇਹ ਸੁਣਵਾਈ ਹੋ ਗਈ ਹੈ। ਪੰਜਾਬ ਅਤੇ ਹਰਿਆਣਾ High Court ਅੱਜ ਅਗਾਊਂ ਜ਼ਮਾਨਤ ਉੱਤੇ ਆਪਣਾ ਫੈਸਲਾ ਸੁਣਾ ਚੁੱਕਿਆ ਹੈ। ਜਾਣਕਾਰੀ ਮੁਤਾਬਕ bikram singh majithia ਨੂੰ ਜ਼ਮਾਨਤ ਨਾਲ ਸੰਬੰਧਿਤ ਮਾਮਲੇ ਦੇ ਵਿੱਚ High Court ਤੋਂ ਰਾਹਤ ਨਹੀਂ ਮਿਲੀ। High Court ਨੇ ਉਹਨਾਂ ਦੀ ਅਗਾਊਂ ਜ਼ਮਾਨਤ ਪਟੀਸ਼ਨ ਰੱਦ ਕਰ ਦਿੱਤੀ ਹੈ। ਇਹ ਮਾਮਲਾ ਵੀਹ ਸੌ ਬਾਈ ਦਾ ਹੈ। ਦੱਸ ਦਈਏ ਕਿ ਦਰਅਸਲ ਵੀਹ ਸੌ ਬਾਈ ਦੇ ਵਿੱਚ ਪੰਜਾਬ ਪੁਲਿਸ ਨੇ ਅੰਮ੍ਰਿਤਸਰ ਦੇ ਵਿੱਚ ਇੱਕ ਜ਼ਮੀਨ ਖਰੀਦ ਦੇ ਸਬੰਧ ਵਿੱਚ ਅਣਪਛਾਤੇ ਵਿਅਕਤੀਆਂ ਵਿਰੁੱਧ ਐਫ ਆਈ ਆਰ ਦਰਜ ਕੀਤੀ ਸੀ। ਹਾਲਾਂਕਿ ਐਫ ਆਈ ਆਰ ਵਿੱਚ ਮਜੀਠੀਆ ਦਾ ਨਾਮ ਨਹੀਂ ਸੀ, ਪਰ ਗ੍ਰਿਫਤਾਰੀ ਦੇ ਸ਼ੱਕ ਦੇ ਨਾਲ ਮਜੀਠੀਆ ਨੇ ਅਗਾਊਂ ਜ਼ਮਾਨਤ ਪਟੀਸ਼ਨ ਦਾਇਰ ਕੀਤੀ ਸੀ। ਅਦਾਲਤ ਨੇ ਕਿਹਾ ਕਿ ਐਫ ਆਈ ਆਰ ਦੇ ਵਿੱਚ ਉਹਨਾਂ ਦੇ ਨਾਮ ਤੋਂ ਬਿਨਾਂ ਪਟੀਸ਼ਨ ਦਾਇਰ ਕਰਨ ਦਾ ਕੋਈ ਮਤਲਬ ਨਹੀਂ ਸੀ। ਇਸ ਆਧਾਰ ਦੇ ਉੱਤੇ ਪਟੀਸ਼ਨ ਖਾਰਜ ਕਰ ਦਿੱਤੀ ਗਈ ਹੈ। ਡਿਸਪ੍ਰੋਪੋਰਸ਼ਨੇਟ ਐਸੈਟਸ ਦੇ ਚੱਲਦੇ bikram singh majithia ਇਸ ਵੇਲੇ ਨਾਭਾ ਦੀ ਨਵੀਂ ਜੇਲ੍ਹ ਦੇ ਵਿੱਚ ਸਜ਼ਾ ਕੱਟ ਰਹੇ ਨੇ, ਜਾਂ ਕਹਿ ਲਈਏ ਕਿ ਨਿਆਇਕ ਹਿਰਾਸਤ ਵਿੱਚ ਨੇ, ਔਰ ਉਸੇ ਨਿਆਇਕ ਹਿਰਾਸਤ ਦੇ ਮੱਦੇਨਜ਼ਰ bikram singh majithia ਨੇ ਇਹ ਜ਼ਮਾਨਤ ਅਰਜ਼ੀ ਦਾਖਲ ਕੀਤੀ ਸੀ ਔਰ ਆਖਿਰਕਾਰ ਇਸ ਉੱਤੇ ਅਦਾਲਤ ਦਾ ਵੱਡਾ ਫੈਸਲਾ ਸਾਹਮਣੇ ਆ ਚੁੱਕਿਆ। ਅਦਾਲਤ ਨੇ ਇਸ ਜ਼ਮਾਨਤ ਅਰਜ਼ੀ ਨੂੰ ਖਾਰਜ ਕਰਦਿਆਂ ਹੋਇਆਂ ਆਪਣਾ ਫੈਸਲਾ ਸੁਣਾਇਆ ਔਰ ਹੁਣ ਇਸ ਦੇ ਨਾਲ bikram singh majithia ਸੰਬੰਧੀ ਹਾਲਾਤ ਹੋਰ ਤਣਾਅਪੂਰਵਕ ਹੋ ਸਕਦੇ ਨੇ। bikram singh majithia ਦੇ ਭਵਿੱਖ ਨੂੰ ਲੈ ਕੇ ਚਰਚਾਵਾਂ ਤੇਜ਼ ਹੁੰਦੀਆਂ ਜਾ ਰਹੀਆਂ, ਜਿੱਥੇ ਸਮਨ ਤੇ ਸਮਨ ਕੀਤੇ ਜਾ ਰਹੇ ਹੈ। ਚਰਚਾਵਾਂ ਸਨ ਕਿ bikram singh majithia ਦੇ ਰਿਸ਼ਤੇ ਵਿੱਚ ਸਾਲਾ ਲੱਗਦੇ ਗਜਪਤ ਗਰੇਵਾਲ ਨੂੰ ਸਮਨ ਕੀਤਾ ਗਿਆ ਸੀ। ਉਹਨਾਂ ਦੇ ਅਦਾਲਤ ਸਾਹਮਣੇ ਪੇਸ਼ ਹੋਣ ਬਾਰੇ ਕੋਈ ਅਪਡੇਸ਼ਨ ਨਹੀਂ ਆਈ, ਪਰ ਦੂਸਰੇ ਪਾਸੇ ਚਰਚਾਵਾਂ ਇਹ ਵੀ ਨੇ ਕਿ ਹੌਲੀ-ਹੌਲੀ bikram singh majithia ਦੇ ਪਰਿਵਾਰ ਤੱਕ ਪਹੁੰਚ ਜਿਵੇਂ ਕੀਤੀ ਜਾ ਰਹੀ ਹੈ, ਹੋ ਸਕਦਾ ਕਿ ਗਨੀਵ ਕੌਰ ਮਜੀਠੀਆ ਨੂੰ ਵੀ ਸਮਨ ਕੀਤਾ ਜਾਵੇ। ਚਰਚਾਵਾਂ ਇਹ ਵੀ ਸਨ ਕਿ ਗਨੀਵ ਕੌਰ ਮਜੀਠੀਆ ਨੂੰ ਪਹਿਲਾਂ ਸਮਨ ਕੀਤਾ ਗਿਆ ਸੀ, ਪਰ ਉਹ ਵਿਜੀਲੈਂਸ ਸਾਹਮਣੇ ਪੇਸ਼ ਨਹੀਂ ਹੋਏ, ਔਰ ਦੂਸਰੇ ਪਾਸੇ ਗਜਪਤ ਗਰੇਵਾਲ ਨੂੰ ਲੈ ਕੇ ਵੀ ਪੇਸ਼ੀ ਬਾਰੇ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ। ਪੰਜ ਸੌ ਚਾਲੀ ਕਰੋੜ ਦਾ ਮਾਮਲਾ bikram singh majithia ਦੇ ਨਾਲ ਜੁੜਿਆ ਹੋਇਆ। ਹੁਣ ਇਸ ਮਾਮਲੇ ਨੂੰ ਲੈ ਕੇ ਵੱਖਰੇ ਪੱਧਰ ਦੇ ਉੱਤੇ ਜਾਂਚ ਕੀਤੀ ਜਾ ਸਕਦੀ ਹੈ। ਚਾਲੀ ਹਜ਼ਾਰ ਪੰਨਿਆਂ ਦੀ ਇੱਕ ਚਾਰਜ ਸ਼ੀਟ ਜਿਹੜੀ ਹੈ ਉਹ ਅਦਾਲਤ ਦੇ ਵਿੱਚ ਸੌਂਪ ਦਿੱਤੀ ਗਈ ਹੈ, ਜਿਸ ਦੇ ਚੱਲਦੇ ਮਜੀਠੀਆ ਦੀਆਂ ਮੁਸ਼ਕਲਾਂ ਹੁਣ ਹੋਰ ਵੱਧ ਸਕਦੀਆਂ ਨੇ। ਉਸ ਚਾਰਜ ਸ਼ੀਟ ਦੇ ਬਿਨਾਂ ਦੇ ਉੱਤੇ ਹੁਣ ਚਰਚਾਵਾਂ ਹੋਰ ਅੱਗੇ ਵਧਣਗੀਆਂ, ਜਾਂਚ ਹੋਰ ਅੱਗੇ ਵਧੇਗੀ। ਔਰ ਜਿੱਥੇ ਹੁਣ ਇਸ ਮਾਮਲੇ ਸੰਬੰਧੀ ਆਲਰੇਡੀ ਗਵਰਨਰ ਦੇ ਵੱਲੋਂ ਪ੍ਰੋਸੀਕਿਊਸ਼ਨ ਸੈਂਕਸ਼ਨ ਕਰ ਦਿੱਤੀ ਗਈ ਹੈ, ਹੁਣ ਇਹ ਮੁਕੱਦਮਾ ਅਦਾਲਤ ਦੇ ਵਿੱਚ ਚੱਲੇਗਾ ਔਰ ਇਸ ਮੁਕੱਦਮੇ ਦੇ ਆਧਾਰ ਦੇ ਉੱਤੇ ਮਜੀਠੀਆ ਦਾ ਭਵਿੱਖ ਕੀ ਕਹਿੰਦਾ ਉਹ ਹੁਣ ਸਮੇਂ ਤੇ ਮੁਨਹਸਰ ਹੈ। ਖਾਸ ਤੌਰ ਦੇ ਉੱਤੇ ਚਾਰਜ ਸ਼ੀਟ ਇੰਪੋਰਟੈਂਟ ਤਾਂ ਵੀ ਹੈ ਕਿਉਂਕਿ ਉਸ ਡਾਕੂਮੈਂਟੇਸ਼ਨ ਦੇ ਵਿੱਚ ਕਰੀਬਨ ਦੋ ਸੌ ਗਵਾਹਾਂ ਦਾ ਜ਼ਿਕਰ ਕੀਤਾ ਗਿਆ, ਉਸ ਦੇ ਵਿੱਚ ਦੋ ਸੌ ਗਵਾਹਾਂ ਦੀ ਗਵਾਹੀ ਸ਼ਾਮਿਲ ਕੀਤੀ ਗਈ ਹੈ। ਹੁਣ ਸੰਭਾਵੀ ਤੌਰ ਦੇ ਉੱਤੇ ਇਸ ਤਰ੍ਹਾਂ ਜੇ ਦੋ ਸੌ ਗਵਾਹ ਵਿੱਚ ਸ਼ਾਮਿਲ ਨੇ ਤਾਂ ਇਹ ਇੱਕ ਅਤ ਇੰਪੋਰਟੈਂਟ ਡਾਕੂਮੈਂਟ ਬਣ ਜਾਂਦਾ bikram singh majithia ਦੇ ਖਿਲਾਫ। ਖੈਰ, ਇਲਜ਼ਾਮ ਬਹੁਤ ਸਾਰੇ ਨੇ, ਪਰ ਹੁਣ ਇਸ ਮੁਕੱਦਮੇ ਦੇ ਜ਼ਰੀਏ ਵਿਜੀਲੈਂਸ ਨੂੰ ਇਹਨਾਂ ਇਲਜ਼ਾਮਾਂ ਨੂੰ ਪ੍ਰੂਵ ਕਰਨਾ ਹੋਵੇਗਾ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।